ਨੇਜੇ ਨਾਲ ਜੰਡ ਪੁੱਟਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਮਾਓ ਪਿੰਡ ਦੇ ਵਾਸੀ ਬਾਬਾ ਕ੍ਰਿਸ਼ਨ ਚੰਦ ਦੀ ਸੁਪੁੱਤਰੀ ਸ੍ਰੀ ਗੰਗਾ ਜੀ ਨਾਲ ਹੋਇਆ। ਜਦੋਂ ਬਰਾਤ ਮਾਓ ਪਿੰਡ ਪਹੁੰਚੀ, ਆਨੰਦ ਕਾਰਜ ਹੋਇਆ। ਬਰਾਤ ਤੁਰਨ ਤੋਂ ਪਹਿਲਾਂ ਕੁਝ ਪਿੰਡ ਵਾਸੀਆਂ ਨੇ ਮਜ਼ਾਕ ਤੇ ਪਰਖ ਕਰਦਿਆਂ ਬੇਨਤੀ ਕੀਤੀ, ਜੀ ਸਾਡੇ ਰਵਾਇਤ ਹੈ, ਅਸੀਂ ਡੋਲਾ ਤਾਂ ਉਦੋਂ ਤੋਰੀਦਾ ਜਦੋਂ ਲਾੜਾ ਘੋੜੇ ਤੇ ਸਵਾਰ ਹੋ ਕੇ ਨੇਜੇ ਨਾਲ ਕਿੱਲਾ ਪੁੱਟੇ। ਸਤਿਗੁਰਾਂ ਨੇ ਕਿਹਾ, ਠੀਕ ਹੈ। ਅਗਲੇ ਦਿਨ ਕਿੱਲਾ ਪੁੱਟਣਾ ਸੀ। ਰਾਤ ਨੂੰ ਪਿੰਡ ਦੇ ਕੁਝ ਬੰਦਿਆਂ ਨੇ ਮਿਲ ਕੇ ਇੱਕ ਜੰਡ ਦੇ ਰੁੱਖ ਨੂੰ ਜ਼ਮੀਨ ਤੋਂ ਥੋੜ੍ਹਾ ਉੱਚਾ ਵੱਢ ਕੇ ਉਸ ਨੂੰ ਘੜ-ਘੜ ਕੇ ਕਿੱਲੇ ਦਾ ਰੂਪ ਦੇ ਦਿੱਤਾ। ਸਵੇਰ ਹੋਈ ਤੇ ਕਿਹਾ, ਮਹਾਰਾਜ ਆਹ ਕਿੱਲਾ ਹੈ, ਇਸ ਨੂੰ ਪੁੱਟਣਾ ਹੈ ਤੁਸੀਂ। ਅੰਦਰ ਦੀਆਂ ਜਾਣਨਹਾਰ ਗੁਰੂ ਦੇਵ ਜੀ ਹੱਸ ਪਏ। ਘੋੜੇ ਤੇ ਸਵਾਰ ਹੋ ਨੇਜਾ ਹੱਥ 'ਚ ਫੜ ਘੋੜਾ ਭਜਾ ਕੇ ਐਸੇ ਬਲ ਨਾਲ ਨੇਜਾ ਕਿੱਲੇ 'ਚ ਮਾਰਿਆ ਕਿ ਉੱਪਰ ਨੂੰ ਖਿੱਚ ਕੇ ਜੰਡ ਦਾ ਬਣਿਆ ਕਿੱਲਾ ਸਮੇਤ ਜੜ੍ਹ ਤੋਂ ਪੁੱਟ ਸੁੱਟਿਆ। ਦੇਖਣ ਵਾਲੇ ਬੜੇ ਹੈਰਾਨ ਹੋਏ, ਇਹ ਤਾਂ ਰੁੱਖ ਸੀ। ਜਿਨ੍ਹਾਂ ਨੇ ਮਜ਼ਾਕ ਕੀਤਾ ਸੀ ਉਹਨਾਂ ਨੇ ਗਲਤੀ ਮੰਨਦਿਆਂ ਮਾਫ਼ੀ ਮੰਗੀ, ਗੁਰੂ ਦੇਵ ਨੇ ਬਖਸ਼ ਦਿੱਤਾ। ਮਾਓ ਪਿੰਡ 'ਚ ਪੰਜਵੇਂ ਪਾਤਸ਼ਾਹ ਦਾ ਯਾਦਗਾਰੀ ਸਥਾਨ ਬਣਿਆ ਹੋਇਆ ਹੈ। ਇੱਕ ਇਤਿਹਾਸਕ ਖੂਹ ਵੀ ਹੈ। ਸਮੇਂ ਨਾਲ ਬਾਬਾ ਬੁੱਢਾ ਜੀ ਦੀ ਅਸ਼ੀਸ਼ ਨਾਲ ਮਾਤਾ ਗੰਗਾ ਜੀ ਦੀ ਪਾਵਨ ਕੁੱਖੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਨਾਨਕਾ ਪਿੰਡ ਹੋਣ ਕਰਕੇ ਛੇਵੇਂ ਪਾਤਸ਼ਾਹ ਜੀ ਨੇ ਮਾਓ ਪਿੰਡ ਚਰਨ ਪਾਏ। ਚਾਹੇ ਪੰਜਵੇਂ ਪਾਤਸ਼ਾਹ ਨੇ ਕੋਈ ਜੰਗ ਯੁੱਧ ਨਹੀਂ ਕੀਤੀ, ਸ਼ਾਂਤੀ ਚਿੱਤ ਰਹਿ ਤਸੀਹੇ ਝੱਲਦਿਆਂ ਸ਼ਹੀਦੀ ਦਿੱਤੀ, ਪਰ ਇਸ ਘਟਨਾ ਤੋਂ ਸਪਸ਼ਟ ਹੈ ਕਿ ਸਤਿਗੁਰੂ ਮਹਾਰਾਜ ਘੋੜਸਵਾਰੀ, ਸ਼ਸਤਰ ਵਿੱਦਿਆ ਤੇ ਖਾਸ ਕਰਕੇ ਨੇਜਾਬਾਜ਼ੀ ਦੇ ਮਹਾਨ ਧਨੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।